ਜਿੱਥੇ ਤੱਕ ਸਾਡੀ ਇਸ ਮੰਡੀ ਦੇ ਵਿੱਚ 1509 ਦੀ ਵੈਰਾਈਟੀ ਆ ਰਹੀ ਹੈ, ਉਹ ਵੀ ਜਿਹੜੀ ਆ ਉਹਦਾ ਵੀ ਕਾਫੀ ਭਾਰੀ ਨੁਕਸਾਨ ਹੋਇਆ। ਬੇਮੌਸਮੀ ਜਿਹੜੀ ਬਰਸਾਤ ਹੋਈ ਹੈ, ਇਹ 1509 ਦੀ ਵੈਰਾਈਟੀ ਦਾ ਜਿਹੜਾ ਏਕੜ ਦਾ ਝਾੜ ਆ ਘੱਟੋ ਘੱਟ 25 ਤੋਂ 26 ਕੁਇੰਟਲ ਸੀ। ਇਸ ਵਾਰ ਜਿਹੜਾ ਹੈ 17 ਤੋਂ 18 ਕੁਇੰਟਲ ਜਿਹੜਾ ਝਾੜ ਰਹਿ ਗਿਆ। ਇਹ ਜਿਹੜਾ ਮਾਲ ਜਿੰਨਾ ਗੱਡੀਆਂ ਤੇ ਲੋਡ ਹੋ ਰਿਹਾ, ਇਹ 1509 ਆ, ਇਹ ਸਰਕਾਰੀ ਮਾਲ ਨਹੀਂ ਹੈਗਾ, ਪੀਆਰ ਨਹੀਂ ਹੈਗੀ। ਪੀਆਰ ਦੀ ਜਿਹੜੀ ਵੈਰਾਈਟੀ ਆ, ਇਹ ਅਗਲੇ ਅਕਤੂਬਰ ਜਿਹੜੀ ਆ ਸਰਕਾਰੀ ਪਰਚੇਜ ਜਿਹੜੀ ਸ਼ੁਰੂ ਹੋਣੀ ਆ। ਚਾਹੇ ਸਰਕਾਰ ਨੇ 16 ਤਰੀਕ ਨੂੰ ਪਰਚੇਜ ਸ਼ੁਰੂ ਕਰਤੀ ਹੈ, ਪਰ ਮੰਡੀਆਂ ਦੇ ਵਿੱਚ ਜਿਹੜੀ ਫਸਲ ਹੈ 1 ਅਕਤੂਬਰ ਤੋਂ ਜਿਹੜੀ ਪੈਡੀ ਆਉਣੀ ਸ਼ੁਰੂ ਹੋਊਗੀ। ਜਦੋਂ ਸਾਡਾ ਇਹਨਾਂ ਦਿਨਾਂ ਦੇ ਵਿੱਚ ਸੀਜ਼ਨ ਚੱਲਦਾ ਹੈ, ਇਸ ਮੰਡੀ ਏਸ਼ੀਆ ਦੀ ਨੰਬਰ 1 ਮੰਡੀ ਆ। ਇੱਥੇ ਲਗਭਗ ਤੁਸੀਂ ਵੇਖ ਰਹੇ ਹੋ ਰੋਜ਼ ਡੇਲੀ 2.5 ਤੋਂ 3 ਲੱਖ ਤੋੜਾ ਮੰਡੀ ਦੇ ਵਿੱਚ ਆਉਂਦਾ। ਉਹੀ ਤੋੜਾ ਜਿਹੜਾ ਵਾ ਸਾਰਾ 2.5 ਲੱਖ ਤੋੜਾ ਸ਼ਹਿਰ ਦੇ ਵਿੱਚ ਕ੍ਰਾਸ ਹੋ ਕੇ ਆਉਂਦਾ। ਪਿਛਲੇ ਸਮੇਂ ਤੋਂ 2-3 ਸਾਲ ਤੋਂ ਅਸੀਂ ਇੱਕ ਯਤਨ ਕੀਤਾ, ਇੱਕ ਉਪਰਾਲਾ ਕੀਤਾ, ਜਿਹਦੇ ਵਿੱਚ ਸਾਡੇ ਕਿਸਾਨ ਵੀਰਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ। ਉਹਨਾਂ ਨੇ ਸਾਨੂੰ 1.5 ਕਿਲੋਮੀਟਰ ਦਾ ਜਿਹੜਾ ਰਸਤਾ ਫ੍ਰੀ ਦੇ ਦਿੱਤਾ, ਉਹ tarn taran.
ਪੰਜਾਬ ਭਰ ਦੇ ਵਿੱਚ ਝੋਨਿਆਂ ਨੂੰ ਲੈ ਕੇ ਖਾਸ ਤੌਰ ਤੇ ਦੱਸ ਦਈਏ ਕਿ ਸਰਕਾਰ ਵੱਲੋਂ ਜਿਹੜੀ ਖਰੀਦ 16 ਤਰੀਕ ਤੋਂ ਸ਼ੁਰੂ ਕਰ ਦਿੱਤੀ ਗਈ ਆ, ਲੇਕਿਨ ਅਸੀਂ ਇਸ ਵਕਤ ਮੌਜੂਦ ਹੈਗੇ ਆ ਗੁਰੂ ਨਗਰੀ ਦੀ ਦਾਣਾ ਮੰਡੀ ਵਿਖੇ। ਦੱਸ ਦਈਏ ਕਿ ਦੇਖ ਸਕਦੇ ਹੋ ਕਿੰਨੇ ਵੱਡੇ ਪੱਧਰ ਦੇ ਉੱਤੇ ਜੋ ਕਿਸਾਨ ਨੇ ਆਪਣੀਆਂ ਫਸਲਾਂ ਲੈ ਕੇ ਇੱਥੇ ਆਉਂਦੇ ਨੇ, ਤਾਂ ਜਿਸ ਤੋਂ ਬਾਅਦ ਕੀ ਜਿਹੜੇ ਆੜ੍ਹਤੀ ਵੀਰ ਨੇ ਉਹਨਾਂ ਵੱਲੋਂ ਵੀ ਨਾਲ ਦੀ ਨਾਲ ਉਹਨਾਂ ਦੀ ਸਹਾਇਤਾ ਕਰਕੇ ਜਿਹੜੀ ਆ ਖਰੀਦ ਵੱਲ ਨੂੰ ਜਿਹੜਾ ਕੰਮ ਨਾਲ ਦੀ ਨਾਲ ਤੁਰਿਆ ਜਾ ਰਿਹਾ। ਦੇਖ ਸਕਦੇ ਹੋ ਕਿ ਲਿਫਟਿੰਗ ਜਿਹੜੀ ਲਗਾਤਾਰ ਹੋ ਰਹੀ ਹੈ, ਜਿਹੜਾ ਮਾਲ ਲੋਡ ਕੀਤਾ ਜਾ ਰਿਹਾ, ਸਾਰਾ ਮੰਡੀ ਦਾ ਕੰਮ ਜਿਹੜਾ ਸਟਾਰਟ ਹੋ ਚੁੱਕਿਆ। ਤਾਂ ਸਾਡੇ ਨਾਲ ਜਿਹੜੇ ਮੰਡੀ ਦੇ ਇੱਥੋਂ ਦੇ ਪ੍ਰਧਾਨ ਨੇ ਉਹ ਵੀ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਪ੍ਰਧਾਨ ਸਾਹਿਬ, ਇਸ ਵਾਰੀ ਕਾਫੀ ਤਰਾਸਦੀ ਕਹਿ ਸਕਦੇ ਹਾਂ ਪੰਜਾਬ ਚ ਆਈ ਸੀ, ਹੜ੍ਹ ਆਏ, ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ। ਉਸ ਤੋਂ ਇਲਾਵਾ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਨਹੀਂ ਵੀ ਆਏ, ਲੇਕਿਨ ਉੱਥੇ ਬਰਸਾਤਾਂ ਦੇ ਨਾਲ ਕਈ ਕਈ ਜੱਟਾਂ ਦਾ ਜਿਹੜਾ ਕਈ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ। ਤਾਂ ਮੰਡੀ ਦੇ ਇਸ ਵਕਤ ਦੇ ਕੀ ਹਾਲਾਤ ਹੈਗੇ ਨੇ, ਕਿਉਂਕਿ ਫਸਲਾਂ ਲੈ ਕੇ ਜਿਹੜੇ ਕਿਸਾਨ ਨੇ ਵੱਡੇ ਪੱਧਰ ਦੇ ਉੱਤੇ ਆ ਰਹੇ ਨੇ, ਤਾਂ 16 ਤਰੀਕ ਦੀ ਖਰੀਦ ਸ਼ੁਰੂ ਹੈ, ਤਾਂ ਕੀ ਹਾਲਾਤ ਨੇ ਫਸਲਾਂ ਦੇ ਇਸ ਵਕਤ, ਕਿੰਨੀ ਜ਼ਿਆਦਾ ਫਸਲ ਵਧੀ ਹੈ ਜਾਂ ਕਿੰਨੀ ਘਟੀ?
ਵੇਖੋ ਮੇਰੇ ਵੀਰ, ਜਿੱਥੇ ਹੜ੍ਹਾਂ ਨਾਲ ਨੁਕਸਾਨ ਹੋਇਆ ਉਹਦੀ ਤੇ ਕੋਈ ਭਰਪਾਈ ਨਾ ਤੇ ਸਰਕਾਰ ਕਰ ਸਕਦੀ ਹੈ, ਨਾ ਕੋਈ ਹੋਰ ਮਹਿਕਮਾ ਕਰ ਸਕਦਾ ਵਾ। ਉਹ ਤੇ ਕਿਸਾਨ ਦਾ ਬਹੁਤ ਭਾਰੀ ਨੁਕਸਾਨ ਹੋਇਆ। ਜਿੱਥੇ ਤੱਕ ਸਾਡੀ ਇਸ ਮੰਡੀ ਦੇ ਵਿੱਚ 1509 ਦੀ ਵੈਰਾਈਟੀ ਆ ਰਹੀ ਹੈ, ਉਹ ਵੀ ਜਿਹੜੀ ਆ ਉਹਦਾ ਵੀ ਕਾਫੀ ਭਾਰੀ ਨੁਕਸਾਨ ਹੋਇਆ। ਬੇਮੌਸਮੀ ਜਿਹੜੀ ਬਰਸਾਤ ਹੋਈ ਹੈ, ਇਹ 1509 ਦੀ ਵੈਰਾਈਟੀ ਦਾ ਜਿਹੜਾ ਏਕੜ ਦਾ ਝਾੜ ਆ ਘੱਟੋ ਘੱਟ 25 ਤੋਂ 26 ਕੁਇੰਟਲ ਸੀ। ਇਸ ਵਾਰ ਜਿਹੜਾ ਹੈ 17 ਤੋਂ 18 ਕੁਇੰਟਲ ਜਿਹੜਾ ਝਾੜ ਰਹਿ ਗਿਆ ਤੇ ਉਹਦੇ ਕਾਰਨ ਭਾਰੀ ਜਿਹੜਾ ਵਾ ਕਿਸਾਨ ਨੂੰ ਨੁਕਸਾਨ ਹੋਇਆ। ਜਿੱਥੇ ਤੁਸੀਂ ਸਰਕਾਰੀ ਖਰੀਦ ਦੀ ਗੱਲ ਕਰਦੇ ਹੋ, ਇਹ ਜਿਹੜਾ ਮਾਲ ਜਿੰਨਾ ਗੱਡੀਆਂ ਤੇ ਲੋਡ ਹੋ ਰਿਹਾ, ਇਹ 1509 ਆ, ਇਹ ਸਰਕਾਰੀ ਮਾਲ ਨਹੀਂ ਹੈਗਾ, ਪੀਆਰ ਨਹੀਂ ਹੈਗੀ।
ਪੀਆਰ ਦੀ ਜਿਹੜੀ ਵੈਰਾਈਟੀ ਆ, ਇਹ ਅਗਲੇ ਅਕਤੂਬਰ 'ਚ ਜਿਹੜੀ ਆ ਸਰਕਾਰੀ ਪਰਚੇਜ ਜਿਹੜੀ ਸ਼ੁਰੂ ਹੋਣੀ ਆ। ਚਾਹੇ ਸਰਕਾਰ ਨੇ 16 ਤਰੀਕ ਨੂੰ ਪਰਚੇਜ ਸ਼ੁਰੂ ਕਰਤੀ ਹੈ, ਪਰ ਮੰਡੀਆਂ ਦੇ ਵਿੱਚ ਜਿਹੜੀ ਫਸਲ ਹੈ 1 ਅਕਤੂਬਰ ਤੋਂ ਜਿਹੜੀ ਪੈਡੀ ਆਉਣੀ ਸ਼ੁਰੂ ਹੋਊਗੀ ਤੇ ਉਸੇ ਦਿਨ ਪਤਾ ਲੱਗੂਗਾ ਵੀ ਉਹਦੇ ਤੇ ਸਰਕਾਰ ਦੇ ਪ੍ਰਬੰਧ ਕੀ ਨੇ ਤੇ ਫਸਲ ਨਿਕਲਦੀ ਕਿੰਨੀ ਹੈ ਜਾਂ ਝਾੜ ਉਹਦਾ ਕਿੰਨਾ ਵਾ।
ਤਾਂ ਹੁਣ ਤੱਕ ਕਿਉਂਕਿ ਜੋ ਹਾਲਾਤਾਂ ਦੀ ਗੱਲ ਕਰੀਏ ਤਾਂ ਮੰਡੀ ਦੇ ਵਿੱਚ ਕਿੱਦਾਂ ਦੀਆਂ ਜਿਹੜੀਆਂ ਫੈਸਿਲਿਟੀਆਂ ਜਿਹੜੀਆਂ ਨੇ ਦਿੱਤੀਆਂ ਗਈਆਂ, ਕਿਉਂਕਿ ਪਹਿਲੇ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਸ਼ੈੱਡਾਂ ਦੀ ਵੀ ਘਾਟ ਹੁੰਦੀ ਸੀਗੀ, ਕਈ ਤਰ੍ਹਾਂ ਦੀਆਂ ਘਾਟਾਂ ਜਿਹੜੀਆਂ ਦੇਖਣ ਨੂੰ ਮਿਲਦੇ ਸੀਗੇ, ਲੇਕਿਨ ਇਸ ਵਕਤ ਦੇ ਕੀ ਹਾਲਾਤ ਹੈਗੇ?
ਵੇਖੋ, ਜਿੱਥੇ ਸ਼ੈੱਡਾਂ ਦੀ ਕਮੀ ਸੀ ਉਹ ਤੇ ਸੀ, ਪਰ ਸੈਂਟਰ ਸਰਕਾਰ ਨੇ ਜਿਹੜੇ ਸਾਨੂੰ 4 ਸ਼ੈੱਡ ਹੋਰ ਪਾਸ ਕਰ ਦਿੱਤੇ ਆ। ਇਹ ਤੇ ਅਗਲੇ ਦਿਨਾਂ ਦੇ ਵਿੱਚ ਜਿਹੜੇ ਆ ਇਹ ਪੂਰੇ ਹੋ ਜਾਣਗੇ। ਬਾਕੀ ਵੀ ਐਡੀ ਕੋਈ ਵੱਡੀ ਸਮੱਸਿਆ ਨਹੀਂ ਹੈਗੀ, ਪਰ ਜਿਹੜੀ ਮੇਨ ਸਾਡੀ ਸਮੱਸਿਆ ਹੈਗੀ ਆ ਉਹ ਹੈਗੀ ਆ ਰਸਤੇ ਨੂੰ ਲੈ ਕੇ। ਮੰਡੀ ਸ਼ਹਿਰ ਦੇ ਵਿੱਚ ਆ, ਤੁਹਾਨੂੰ ਪਤਾ ਵੀ ਆਪਣੀ ਜਿਹੜੀ ਗੁਰੂ ਦੀ ਨਗਰੀ ਆ ਉਹਦੇ ਵਿੱਚ ਪਹਿਲਾਂ ਹੀ ਟ੍ਰੈਫਿਕ ਦਾ ਜਿਹੜਾ ਵਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਟ੍ਰੈਫਿਕ ਆ। ਉਹਨੂੰ ਕੋਈ ਪੁਲਿਸ ਕੰਟਰੋਲ ਨਹੀਂ ਕਰ ਸਕਦੀ, ਕੋਈ ਹੋਰ ਡਿਪਾਰਟਮੈਂਟ ਕੰਟਰੋਲ ਨਹੀਂ ਕਰ ਸਕਦਾ। ਜਦੋਂ ਸਾਡਾ ਇਹਨਾਂ ਦਿਨਾਂ ਦੇ ਵਿੱਚ ਸੀਜ਼ਨ ਚੱਲਦਾ, ਇਸ ਮੰਡੀ ਏਸ਼ੀਆ ਦੀ ਨੰਬਰ 1 ਮੰਡੀ ਆ। ਇੱਥੇ ਲਗਭਗ ਤੁਸੀਂ ਵੇਖ ਰਹੇ ਹੋ ਰੋਜ਼ ਡੇਲੀ 2.5 ਤੋਂ 3 ਲੱਖ ਤੋੜਾ ਮੰਡੀ ਦੇ ਵਿੱਚ ਆਉਂਦਾ। ਉਹੀ ਤੋੜਾ ਜਿਹੜਾ ਵਾ ਸਾਰਾ 2.5 ਲੱਖ ਤੋੜਾ ਸ਼ਹਿਰ ਦੇ ਵਿੱਚ ਕ੍ਰਾਸ ਹੋ ਕੇ ਆਉਂਦਾ, ਲਿਫਟਿੰਗ ਹੋ ਕੇ ਵੀ ਜਿਹੜੇ ਟਰੱਕ ਹੁਣ ਲੋਡ ਕਰ ਰਹੇ ਆ ਇਹ ਸ਼ਹਿਰ ਦੇ ਵਿੱਚ ਹੀ ਜਾਂਦੇ ਆ। ਪਿਛਲੇ ਸਮੇਂ ਤੋਂ 2-3 ਸਾਲ ਤੋਂ ਅਸੀਂ ਇੱਕ ਯਤਨ ਕੀਤਾ, ਇੱਕ ਉਪਰਾਲਾ ਕੀਤਾ, ਜਿਹਦੇ ਵਿੱਚ ਸਾਡੇ ਕਿਸਾਨ ਵੀਰਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ। ਉਹਨਾਂ ਨੇ ਸਾਨੂੰ 1.5 ਕਿਲੋਮੀਟਰ ਦਾ ਜਿਹੜਾ ਰਸਤਾ ਫ੍ਰੀ ਦੇ ਦਿੱਤਾ, ਉਹ tarn taran ਨੂੰ ਰੋਡ ਨੂੰ ਬਾਈਪਾਸ ਚੱਲ ਜਾਣਾ। ਸੈਂਟਰ ਸਰਕਾਰ ਨੇ ਉਹਦੇ ਵਿੱਚ ਰੇਲਵੇ ਦੀ ਕ੍ਰੋਸਿੰਗ ਹੈ, ਸੈਂਟਰ ਸਰਕਾਰ ਨੇ ਸਾਨੂੰ ਇੱਕ ਅੰਡਰਪਾਸ ਜਿਹੜਾ ਪਾਸ ਕਰ ਦਿੱਤਾ, ਜਿਹੜਾ ਕਿ ਬਣਨਾ ਸ਼ੁਰੂ ਹੋ ਗਿਆ, ਅੱਧਾ ਬਣ ਚੁੱਕਾ। ਪੰਜਾਬ ਸਰਕਾਰ ਨੇ ਸਾਨੂੰ 1.5 ਕਿਲੋਮੀਟਰ ਦਾ ਰਸਤਾ ਤੇ ਕੀ ਬਣਾ ਕੇ ਦੇਣਾ ਸੀ ਸਰਕਾਰ ਨੇ ਜਾਂ ਇੱਥੋਂ ਦੇ ਲੋਕਲ ਪ੍ਰਸ਼ਾਸਨ ਨੇ, ਸਾਡਾ ਉਹ ਵੀ ਬਣ ਰਿਹਾ ਜਿਹੜਾ ਬ੍ਰਿਜ ਹੈ ਉਹਨੂੰ ਰੋਕ ਦਿੱਤਾ, ਜਿਹਦੇ ਕਿ ਸੈਂਟਰ ਸਰਕਾਰ ਦੇ ਪੈਸੇ ਲੱਗ ਰਹੇ। ਸੋ ਬੇਨਤੀ ਕਰਦੇ ਹਾਂ ਸਰਕਾਰ ਨੂੰ, ਬਾਰ-ਬਾਰ ਕਰਦੇ ਹਾਂ ਕਿ ਇਹ ਇੱਕ ਇੱਧਰੋਂ ਰਸਤਾ ਜੇ 1.5 ਕਿਲੋਮੀਟਰ ਦਾ ਰਸਤਾ ਨਿਕਲ ਜੂ ਤੇ ਤੁਸੀਂ ਵੇਖਦੇ ਜੇ ਕਿੰਨੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ ਨੇ ਸ਼ਹਿਰ ਦੇ ਵਿੱਚ। ਜਦੋਂ ਕਿਸਾਨ ਆਉਂਦਾ ਤੇ ਸਾਰਾ ਸ਼ਹਿਰ ਵੀ ਪਰੇਸ਼ਾਨ ਹੋ ਜਾਂਦਾ। ਤੁਹਾਨੂੰ ਪਤਾ ਲਾਗੇ ਸ਼ਹੀਦਾਂ ਸਾਹਿਬ ਗੁਰਦੁਆਰਾ, ਉੱਥੇ ਵੀ ਮਾਨਤਾ ਬਹੁਤ ਹੈ, ਬਹੁਤ ਜਨਤਾ ਆਉਂਦੀ ਹੈ, ਉੱਥੇ ਵੀ ਰਸ਼ ਹੁੰਦਾ। ਤੇ ਸਾਡੇ ਜਦੋਂ ਸੀਜ਼ਨ ਚੱਲਦਾ ਵਾ ਬਹੁਤ ਲੰਮੀਆਂ ਲਾਈਨਾਂ ਤੇ ਸਾਰੇ ਸ਼ਹਿਰ ਨੂੰ ਬਹੁਤ ਭਾਰੀ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਜੇ ਇੱਕ 1.5 ਕਿਲੋਮੀਟਰ ਦਾ ਟੋਟਾ ਬਣ ਜਾਵੇ ਤੇ ਸਾਡੀ ਮੰਡੀ ਦੀ ਜਿਹੜੀ ਆ ਨੁਹਾਰ ਹੀ ਬਦਲ ਜੂਗੀ ਤੇ ਸਾਰਾ ਸ਼ਹਿਰ ਵੀ ਜਿਹੜਾ ਸੁਖੀ ਹੋ ਜੂ। ਤੁਹਾਡੇ ਥਰੂ ਫਿਰ ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿਹੜਾ ਸਾਡਾ ਕੰਮ ਹੋਇਆ ਵਾ ਉਹਨੂੰ ਨੇਪਰੇ ਚਾੜ੍ਹ ਦੇਣ ਤੇ ਇਹਨਾਂ ਦੀ ਧੰਨਵਾਦ, ਮਿਹਰਬਾਨੀ ਇਹਨਾਂ ਦੀ।
ਜਿਹੜੀ ਇਸ ਵੇਲੇ ਜਿਹੜੀ ਆ ਫਸਲ ਆਈ ਹੈ, ਇਹ ਕਿਹੜੀ ਫਸਲ ਹੈਗੀ ਹੈ ਜਿਹੜੀ ਇਸ ਵਕਤ ਦਾ ਕੰਮ ਚੱਲ ਰਿਹਾ?
ਇਹ ਜਿਹੜੀ ਮੰਡੀ ਦੇ ਵਿੱਚ ਤੁਸੀਂ ਫਸਲ ਵੇਖ ਰਹੇ ਹੋ ਇਹ ਬਾਸਮਤੀ ਦੀ ਫਸਲ ਹੈ। ਇਹ ਵੈਰਾਈਟੀ 1509 ਤੇ 1692 ਵੈਰਾਈਟੀ ਹੈ। ਇਹ ਮੰਡੀ ਦੇ ਵਿੱਚ ਜਿਹੜੀ ਆ ਇਹ ਆ ਰਹੀ ਹੈ।
ਤੇ ਇਸ ਦੀ ਖਰੀਦ ਜਿਹੜੀ ਆ ਆੜਤੀਆ ਵੀਰ ਸਾਰੇ ਵੱਲੋਂ ਕੀਤੀ ਜਾ ਰਹੀ ਹੈ ਜਾਂ ਸਰਕਾਰ ਵੀ ਨਾਲ ਕਰ ਰਹੀ?
ਨਹੀਂ, ਇਹਦੇ ਵਿੱਚ ਸਰਕਾਰੀ ਖਰੀਦ ਨਹੀਂ ਹੁੰਦੀ। ਜਿਹੜੇ ਰਾਈਸ ਮਿਲ ਨੇ ਉਹਨਾਂ ਵੱਲੋਂ ਇਹ ਮਤਲਬ ਪ੍ਰਾਈਵੇਟ ਤੁਸੀਂ ਕਹਿ ਸਕਦੇ ਹੋ, ਪ੍ਰਾਈਵੇਟ ਰਾਈਸ ਮਿਲ ਜਿਹੜਾ ਉਹ ਲੈ ਰਿਹਾ ਇਹਨੂੰ।
ਮਤਲਬ ਹਜੇ ਪ੍ਰਾਈਵੇਟ ਖਰੀਦ ਜਿਹੜੀ ਆ, ਨਾਲ ਸਰਕਾਰੀ ਖਰੀਦ ਜਿਹੜੀ ਸ਼ੁਰੂ ਹੋਈ ਉਹ 1 ਤਰੀਕ ਤੋਂ ਜਿਹੜਾ ਨਾਲ ਵੱਧ ਚੜ ਕੇ ਫਸਲ ਆਏਗੀ।
ਬਿਲਕੁਲ, ਸਰਕਾਰ ਨੇ 1 ਤਰੀਕ ਤੋਂ 16 ਤਰੀਕ ਤੋਂ ਜਿਹੜੀ ਆ ਸਰਕਾਰੀ ਬੋਲੀ ਸ਼ੁਰੂ ਕਰ ਦਿੱਤੀ ਆ।
ਪਰ ਉਹ ਜਿਹੜੀ ਫਸਲ ਆ ਉਹ ਪੱਕ ਕੇ ਅਜੇ ਮੰਡੀਆਂ ਦੇ ਵਿੱਚ ਆਈ ਨਹੀਂ ਆ, ਉਹ ਅਕਤੂਬਰ ਦੇ ਮਹੀਨੇ ਪੱਕਣੀ ਆ, ਉਦੋਂ ਆਊਗੀ ਤੇ ਉਦੋਂ ਹੀ ਸਰਕਾਰੀ ਜਿਹੜੀ ਆ ਉਹ ਪਰਚੇਜ ਕਰਨਗੇ। ਇਹ ਜਿੰਨਾ ਮਾਲ ਤੁਸੀਂ ਵੇਖ ਰਹੇ ਹੋ 2.5-3 ਲੱਖ ਬੋਰੀ, ਇਹ ਸਾਰੀ ਬਾਸਮਤੀ ਦੀ ਵੈਰਾਈਟੀ ਹੈ 1509 ਤੇ 1692।
ਜੇਕਰ ਸਮੇਂ ਦੀ ਗੱਲ ਕਰੀਏ ਤਾਂ ਕਿਸ ਸਮੇਂ ਦਰਮਿਆਨ ਜੇ ਕਹਿ ਲਈਏ ਕਿ ਜਿਹੜੇ ਕਿਸਾਨ ਵੀਰ ਨੇ ਆਪਣੀਆਂ ਟਰਾਲੀਆਂ ਲੈ ਕੇ, ਆਪਣੀਆਂ ਫਸਲਾਂ ਲੈ ਕੇ ਮੰਡੀ 'ਚ ਆ ਸਕਦੇ ਨੇ?
ਉਹ ਵੇਖੋ, ਇੱਕ ਟਾਈਮ ਅਸੀਂ ਨਿਸ਼ਚਿਤ ਕੀਤਾ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਸਾਨੂੰ ਰਸਤੇ ਦੀ ਪ੍ਰੋਬਲਮ ਆ। ਉਸੇ ਰਸਤੇ ਥਾਣੀ ਕਿਸਾਨ ਆਉਂਦਾ ਤੇ ਉਸੇ ਰਸਤੇ ਥਾਣੀ ਰਾਈਸ ਮਿਲ ਵਾਲਾ ਜਿਹੜਾ ਟਰੱਕ ਆ ਉਹ ਮਾਲ ਲੈ ਕੇ ਲੋਡ ਹੋ ਕੇ ਜਾਂਦਾ, ਤੇ ਉਹਦੇ ਕਾਰਨ ਜਿਹੜਾ ਭਾਰੀ ਪਰੇਸ਼ਾਨੀ ਜਿਹੜੀ ਆ ਕਿਸਾਨ ਨੂੰ ਵੀ ਆਉਂਦੀ ਆ ਤੇ ਰਾਈਸ ਮਿਲ ਨੂੰ ਵੀ ਆਉਂਦੀ। ਉਹਦੇ ਵਾਸਤੇ ਅਸੀਂ ਟਾਈਮ ਨਿਸ਼ਚਿਤ ਕੀਤਾ ਵਾ, ਕਿਸਾਨ ਰਾਤੀ 12 ਵਜੇ ਤੋਂ ਲੈ ਕੇ ਸਵੇਰੇ 10 ਵਜੇ ਤੱਕ ਜਿਹੜਾ ਮੰਡੀ ਦੇ ਵਿੱਚ ਐਂਟਰ ਕਰੇ ਤੇ ਜਿਹੜੇ ਟਰੱਕ ਆ ਉਹ ਆਪਣਾ ਦੁਪਹਿਰੇ 12 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਕਰਨ, ਜਿਹਦੇ ਨਾਲ ਆਪਣਾ ਪ੍ਰਸ਼ਾਸਨ ਨੂੰ, ਉਹ ਸੌਰੀ, ਸ਼ਹਿਰ ਵਾਸੀਆਂ ਨੂੰ ਤੇ ਸਾਡੇ ਕਿਸਾਨਾਂ ਨੂੰ ਤੇ ਰਾਈਸ ਮਿਲ ਨੂੰ ਨਾ ਮੁਸ਼ਕਲ ਹੋਵੇ। ਉਹਦੇ ਕਰਕੇ ਅਸੀਂ ਇਹ ਟਾਈਮ ਤੈਅ ਕੀਤਾ ਤੇ ਉਹਦੇ ਮੁਤਾਬਕ ਅਸੀਂ ਚੱਲ ਵੀ ਰਹੇ ਹਾਂ ਤੇ ਉਹ ਸਾਡਾ ਜਿਹੜਾ ਇੱਕ ਵਧੀਆ ਉਪਰਾਲਾ ਤੇ ਠੀਕ ਸਾਡਾ ਕੰਮ ਚੱਲੀ ਜਾ ਰਿਹਾ।
ਖਾਸ ਤੌਰ ਦੇ ਉੱਤੇ ਕਿਉਂਕਿ ਜਿਹੜੇ ਹਾਲਾਤ ਇਸ ਵਕਤ ਬਣੇ ਸੀਗੇ ਪੰਜਾਬ ਦੇ, ਕਾਫੀ ਜ਼ਿਆਦਾ ਨੁਕਸਾਨ, ਕਿਉਂਕਿ ਬਹੁਤ ਨੁਕਸਾਨ ਇਸ ਵਾਰੀ ਪੰਜਾਬ ਨੂੰ ਝੱਲਣਾ ਪਿਆ, ਫਸਲਾਂ ਜਿਹੜੀਆਂ ਸਾਰੀਆਂ ਖਰਾਬ ਹੋ ਚੁੱਕੀਆਂ ਨੇ, ਤਾਂ ਉਹ ਖਰਾਬ ਹੋਣ ਦੇ ਨਾਲ ਕਿੰਨਾ ਕੁ ਫਰਕ ਤੁਸੀਂ ਸਮਝਦੇ ਹੋ? ਕਿਉਂਕਿ ਅੱਗੇ ਇਹਨਾਂ ਦਿਨਾਂ ਦੇ ਵਿੱਚ ਕਿੰਨੇ, ਜੇਕਰ ਅਸੀਂ ਪਰਸੈਂਟੇਜ ਦੀ ਗੱਲ ਕਰ ਲਈਏ ਤਾਂ ਕਿੰਨੇ ਪਰਸੈਂਟ ਜਿਹੜੀ ਫਸਲ ਪਹਿਲਾਂ ਇਹਨਾਂ ਦਿਨਾਂ 'ਚ ਆ ਜਾਂਦੀ ਸੀਗੀ, ਤਾਂ ਇਸ ਵਾਰੀ ਕਿੰਨੀ ਘਾਟ ਜਾਂ ਵੱਧ ਕੇ ਆਈ ਹੈ ਜਾਂ ਘਾਟ ਆ?
ਦੇਖੋ ਜੀ, ਬਹੁਤ ਜ਼ਿਆਦਾ ਜਿਹੜੀ ਇਹ ਫਸਲ ਹੈ ਨਾ, ਉਹ ਐਰਕੀ ਘੱਟ ਆ ਰਹੀ ਹੈ। ਸਾਡੀ ਮੰਡੀ ਦੇ ਵਿੱਚ ਐਰਕੀ ਤਕਰੀਬਨ 70 ਲੱਖ ਬੋਰੀ ਜਿਹੜੀ ਸੀ ਬਾਸਮਤੀ ਦਾ ਅਨੁਮਾਨ ਸੀ ਆਉਣ ਦਾ, ਠੀਕ ਹੈ ਜੀ, ਜਿਹੜੀ ਕਿ ਸਾਨੂੰ ਉਮੀਦ ਹੈ ਕਿ ਜਿਹੜੀ 40 ਲੱਖ ਬੋਰੀ ਜਿਹੜੀ ਆ ਉਹ ਰਹਿ ਗਈ ਆ।
ਮਤਲਬ ਕਰੀਬ ਕਹਿ ਲਈਏ ਕਿ 30 ਲੱਖ ਦੇ ਕਰੀਬ ਦੇ।
ਹਾਂ, ਸੁਣ ਲਓ ਜੀ, 30 ਲੱਖ ਬੋਰੀ ਜਿਹੜੀ ਆ, ਕੁਛ ਤੇ ਜਿਹੜੀ ਉਹ ਹੜ੍ਹਾਂ ਦੀ ਮਾਰ ਆ ਗਈ, ਲਪੇਟ ਆ ਗਈ, ਉਹ ਖਰਾਬ ਹੋ ਗਈ। ਜੇ ਕਿਸੇ ਵੀਰ ਦੀ ਉਹ ਬਚ ਵੀ ਗਈ ਆ ਤੇ ਉਹ ਉਹਨੂੰ ਹੜ੍ਹ ਪੀੜਤ ਝੋਨਾ ਕਹਿ ਦਿੰਦੇ ਆ, ਉਹ ਆਣ ਕੇ ਇੱਥੇ 2000 ਰੁਪਏ ਕੁਇੰਟਲ ਵੇਚ ਰਿਹਾ ਹੈ। ਜਿਹੜਾ ਕਿਸਾਨ ਹੈ ਉਹਨੂੰ ਜਿਹਦੀ ਤੇ ਵਿਚਾਰੇ ਦਾ ਮਤਲਬ ਏਰੀਏ 'ਚ ਪਾਣੀ ਆ ਗਿਆ, ਉਹਦਾ ਤੇ ਨੁਕਸਾਨ ਹੈਗਾ ਹੈਗਾ। ਆਮ ਜਿਹੜਾ ਕਿਸਾਨ ਹੈ, ਮਾਝੇ ਦਾ ਕਿਸਾਨ ਸਮਝ ਲਓ ਜ਼ਿਆਦਾ, ਕਿਉਂਕਿ ਮਾਝੇ ਦੇ ਵਿੱਚ ਬਾਸਮਤੀ ਲੱਗਦੀ ਹੈ। ਇਹ ਬਾਸਮਤੀ ਜ਼ੋਨ ਜਿਹੜਾ ਇਹਨੂੰ ਇਹ ਲਾਉਂਦੇ ਆ, ਠੀਕ ਹੈ ਨਾ ਜੀ, ਕਿ ਬਾਸਮਤੀ ਲਗਾਓ। ਬਾਸਮਤੀ ਪਿਛਲੇ ਸਾਲ ਦੇ ਨਾਲੋਂ 7 ਕੁਇੰਟਲ ਜਿਹੜੀ ਔਸਤਨ 7 ਕੁਇੰਟਲ ਘਟ ਗਈ। 3200 ਦੇ ਭਾਅ ਨਾਲ 22,000 ਰੁਪਈਆ ਪ੍ਰਤੀ ਏਕੜ ਜਿਹੜਾ ਕਿਸਾਨ ਦਾ ਉਹ ਘੱਟ ਵਟਿਆ ਗਿਆ। ਕਿਸਾਨ ਨੇ 70,000 ਰੁਪਈਏ ਨੂੰ ਜਿਹੜੀ ਪੈਲੀ ਆ ਉਹ ਠੇਕੇ ਤੇ ਲਈ ਹੈ, ਕਿਉਂਕਿ ਮਾਝੇ ਦੇ ਆਪਣੇ ਲੋਕ ਏਡੇ ਵੱਡੇ ਨਹੀਂਗੇ, ਛੋਟੇ ਛੋਟੇ ਲੋਕ ਆ, ਮਿਹਨਤੀ ਲੋਕ ਨੇ, ਕਿਰਤੀ ਲੋਕ ਨੇ। ਇਹ ਲਾਗੇ ਜਿਹੜੇ ਕੋਈ ਲੋਕ ਬਾਹਰ ਗਏ, ਉਹਨਾਂ ਦੀਆਂ ਜ਼ਮੀਨਾਂ ਠੇਕੇ ਤੇ ਲੈ ਲੈਂਦੇ। 70,000 ਦੀ ਜ਼ਮੀਨ ਲੈ ਕੇ ਤੇ 50,000 ਕਿੱਲੇ ਦਾ ਉਹਨਾਂ ਦੀ ਅੱਜ ਵੜਤ ਆ ਰਹੀ ਹੈ। ਇਹ ਤੁਸੀਂ ਦੱਸੋ ਕਿ 70,000 ਰੁਪਏ ਲੈ ਕੇ 50,000 ਵੜਤ ਆਈ, ਉਹਦੇ ਚੋਂ 20,000 ਰੁਪਈਆ ਉਹਨੇ ਉਹਦੇ ਤੇ ਮਤਲਬ ਖਰਚਾ ਕੀਤਾ ਆ, ਉਹਦੀ ਲਵਾਈ ਦਿੱਤੀ ਆ, ਖਾਦ ਦਿੱਤੀ ਆ, ਠੀਕ ਹੈ, ਉਹਦੀ ਕਟਾਈ ਦਿੱਤੀ ਆ ਤੇ ਰਹਿ ਗਿਆ 30,000। ਅੱਜ ਦੀ ਡੇਟ ਦੇ ਵਿੱਚ ਕਿਸਾਨ ਨੂੰ 40,000 ਰੁਪਈਆ ਕਿੱਲੇ ਦਾ ਘਾਟਾ ਆਇਆ ਪਰ ਕਿੱਲੇ ਦਾ। ਇਹਦੀ ਭਰਪਾਈ ਕੋਈ ਨਾ ਸਰਕਾਰ ਕਰ ਸਕਦੀ ਹੈ, ਠੀਕ ਹੈ ਨਾ ਜੀ, ਇਹ ਪਰਮੇਸ਼ਰ ਹੀ ਕਰ ਸਕਦਾ ਹੈ। ਜੇ ਕਦੇ ਉਹਨਾਂ ਦੀ ਐਰਕੀ ਦੂਹਰੀ ਮਾਰ ਜਿਹੜੀ ਆ ਉਹ ਜੇ ਕਿਸਾਨਾਂ ਨੂੰ ਵੱਜੀ ਤੇ ਉਹ ਆੜ੍ਹਤੀਆਂ ਨੂੰ ਵੀ ਵੱਜੀ, ਕਿਉਂਕਿ ਸਾਡਾ ਜਿਹੜਾ ਕਿਸਾਨ, ਆੜ੍ਹਤੀ ਤੇ ਮਜ਼ਦੂਰ, ਇਹਦਾ ਬਹੁਤ ਹੀ ਵਧੀਆ ਇੱਕ ਰਿਸ਼ਤਾ ਆ, ਠੀਕ ਹੈ ਨਾ। ਜੇ ਸਾਡਾ ਕਿਸਾਨ ਜਿਹੜਾ ਉਹ ਖੁਸ਼ਹਾਲ ਨਹੀਂ ਤੇ ਫਿਰ ਸਮਝ ਲਓ ਵੀ ਅਸੀਂ ਵੀ ਕੋਈ ਖੁਸ਼ਹਾਲ ਨਹੀਂ। ਇਹਦੇ ਨਾਲ ਮਜ਼ਦੂਰ ਦਾ ਵੀ ਘਾਟਾ ਹੈ, ਕਿਉਂਕਿ ਜੇ ਇਸ ਮੰਡੀ ਦੇ ਵਿੱਚ 70 ਲੱਖ ਬੋਰੀ ਆਉਣੀ ਸੀ, ਉਹਨੇ 70 ਲੱਖ ਦੀ ਮਜ਼ਦੂਰੀ ਲੈਣੀ ਸੀ, ਜਿਹੜੀ ਕਿ ਉਹਨੂੰ ਐਰਕੀ 50 ਲੱਖ ਦੀ ਮਜ਼ਦੂਰੀ ਮਿਲਣੀ। 20 ਲੱਖ ਬੋਰੀ ਦੀ ਉਹਨੂੰ ਮਜ਼ਦੂਰੀ ਮਿਲਣੀ ਨਹੀਂ, ਆੜ੍ਹਤੀਏ ਨੂੰ ਕਮਿਸ਼ਨ ਨਹੀਂ ਮਿਲਣੀ, ਜੱਟ ਨੂੰ ਉਹਦਾ ਪੈਸਾ ਨਹੀਂ ਮਿਲਣਾ। ਕੁੱਲ ਮਿਲਾ ਕੇ ਜਿਹੜਾ ਐਰਕੀ ਝੋਨੇ ਦਾ ਸੀਜ਼ਨ ਹੈ, ਇਹ ਘਾਟੇਵੰਦਾ ਆ। ਪਿਛਲੇ ਸਾਲ ਵੀ ਮਾਝੇ ਦੇ ਵਿੱਚ ਗੜੇਮਾਰੀ ਹੋ ਗਈ ਸੀ, ਬਹੁਤ ਨੁਕਸਾਨ ਹੋਇਆ। ਐਰਕੀ ਝੋਨਾ ਜਿਹੜਾ ਇਹ ਬਾਰਿਸ਼ਾਂ ਹੋਣ ਕਾਰਨ, ਕੁਦਰਤੀ ਆਫਤ ਅਸੀਂ ਕਹਿ ਲਓ ਇਹਨੂੰ, ਬਾਰਿਸ਼ਾਂ ਹੋਣ ਕਾਰਨ ਜਿਹੜਾ ਝੋਨਾ ਆ, ਇਹ ਕੁ ਸਿਆਣਿਆਂ ਦੀ ਕਹਾਵਤ ਆ, ਪੁਰਾਣੀ ਕਹਾਵਤ ਤੁਰੀ ਆਉਂਦੀ, ਇਹ ਬਜ਼ੁਰਗਾਂ ਤੋਂ ਸੁਣਦੇ ਆਉਂਦੇ ਆ ਕਿ ਜਦੋਂ ਔੜ ਹੁੰਦੀ ਆ ਨਾ, ਔੜ ਦਾ ਮਤਲਬ ਜਦੋਂ ਮੀਂਹ ਨਹੀਂ ਪੈਂਦੇ, ਉਦੋਂ ਝੋਨਾ ਜਿਹੜਾ ਉਹ ਜ਼ਿਆਦਾ ਨਿਕਲਦਾ ਆ, ਠੀਕ ਹੈ। ਜਦੋਂ ਬਾਰਿਸ਼ ਹੁੰਦੀ ਆ, ਉਹ ਝੋਨਾ ਜਿਹੜਾ ਉਹ ਮਤਲਬ ਜਿਹੜਾ ਉਹਦਾ ਦਾਣਾ ਹੁੰਦਾ ਉਹ ਪੱਤਲ ਬਣ ਜਾਂਦੀ ਹੈ, ਠੀਕ ਹੈ ਨਾ, ਤੇ ਰੰਗ ਵੀ ਜਿਹੜਾ ਉਹ ਕਾਲਾ ਹੋ ਗਿਆ, ਕਿਉਂਕਿ ਬਾਰਿਸ਼ ਹੀ ਪਈ ਗਈ, ਧੁੱਪ ਲੱਗੀ ਨਹੀਂ। ਕੋਈ ਵੀ ਚੀਜ਼ ਆਪਾਂ ਉਹਨੂੰ ਮਤਲਬ ਰੱਖ ਦਈਏ ਕਿਤੇ ਸਲਾਬ ਦੇ ਥਾਂ ਤੇ ਉਹ ਸਲਾਬੀ ਜਾਂਦੀ, ਉਹਨੂੰ ਉੱਲੀ ਲੱਗ ਜਾਂਦੀ ਹੈ, ਉਹਨੂੰ ਉੱਲੀ ਲੱਗ ਗਈ ਹੈ, ਠੀਕ ਹੈ ਨਾ ਜੀ। ਇਸ ਕਰਕੇ ਕਿਸਾਨ ਦਾ ਜ਼ਿਆਦਾ ਬਹੁਤ ਬੁਰਾ ਹਾਲ ਆ, ਆੜ੍ਹਤੀਏ ਦਾ ਵੀ ਬੜਾ ਬੁਰਾ ਹਾਲ ਆ।
ਜੇ ਅਸੀਂ ਝਾੜ ਦੀ ਗੱਲ ਕਰੀਏ ਤਾਂ ਕਿੰਨਾ ਪਹਿਲਾਂ ਜੇ ਆਪਾਂ ਹਾਲਾਤਾਂ ਤੋਂ ਪਹਿਲਾਂ, ਕਿਉਂਕਿ ਇਸ ਵਾਰੀ ਜਿਹੜੇ ਹਾਲਾਤ ਕਾਫੀ ਮਾੜੇ, ਜਿੱਦਾਂ ਤੁਸੀਂ ਵੀ ਦੱਸਿਆ ਕਿ ਬਹੁਤ ਮਾੜੇ ਦੇ, ਤਾਂ ਝਾੜ 'ਚ ਕਿੰਨਾ ਕੁ ਫਰਕ ਪਿਆ? ਪਹਿਲਾਂ ਜੇਕਰ ਆਮ ਦਿਨਾਂ ਦੀ ਗੱਲ ਕਰੀਏ, ਜਦੋਂ ਕਿਸਾਨ ਲੈ ਕੇ ਆਉਂਦੇ ਸੀ, ਚਾਹੇ ਬਾਸਮਤੀ ਦੀ ਗੱਲ ਕਰ ਲਈਏ ਜਾਂ ਫਿਰ ਦੂਸਰੀ ਵੈਰਾਈਟੀ ਦੀ ਗੱਲ ਕਰ ਲਈਏ, ਤਾਂ ਪਹਿਲੇ ਨਾਲੋਂ ਐਤਕੀ ਝਾੜ 'ਚ ਵੀ ਫਰਕ ਪਿਆ ਕਾਫੀ।
ਮੈਂ ਤੁਹਾਨੂੰ ਬੇਨਤੀ, ਸ਼ਾਇਦ ਤਾਂ ਗੱਲ ਨੂੰ ਪਕੜੀ ਨਹੀਂ ਮੇਰੀ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ ਵੀ ਪਰ ਕਿੱਲੇ ਮਗਰ 7 ਕੁਇੰਟਲ, 7 ਕੁਇੰਟਲ ਕਿੱਲੇ ਮਗਰ ਕਿਸਾਨ ਦਾ ਝਾੜ ਘਟ ਗਿਆ। ਤੇ ਉਹ ਝਾੜ ਘਟਣ ਦੇ ਨਾਲ ਆਟੋਮੈਟਿਕਲੀ ਜਿਹੜੀ ਪਿੱਛੇ ਇਹਨਾਂ ਦਿਨਾਂ ਦੇ ਵਿੱਚ 4 ਲੱਖ ਬੋਰੀ ਆ ਰਹੀ ਸੀ, ਆਉਣੀ ਸੀ, ਐਰਕੀ 2.5 ਲੱਖ ਆ ਰਹੀ ਹੈ। 1.5 ਲੱਖ ਬੋਰੀ ਇੱਕ ਦਿਨ ਦੇ ਵਿੱਚ ਹੀ ਘੱਟ ਆ ਰਹੀ ਹੈ। ਉਹਦਾ ਰੀਜਨ ਇਹੀ ਹੈ ਕਿ ਉਹ ਕਿਸਾਨ ਦਾ ਜਿਹੜਾ ਅੱਗੇ ਝੋਨਾ ਜਿਹੜਾ ਇੱਕ ਟਰਾਲੀ ਦੇ ਵਿੱਚ 3 ਕਿੱਲਿਆਂ ਦਾ ਲਿਆਉਂਦਾ ਸੀ, ਐਰਕੀ ਉਸੇ ਟਰਾਲੀ ਦੇ ਵਿੱਚ ਉਹ 5 ਕਿੱਲਿਆਂ ਦਾ ਪਾ ਕੇ ਲਿਆ ਰਿਹਾ, ਕਿਉਂਕਿ ਉਹਦਾ ਵਜ਼ਨ ਹੀ ਨਹੀਂ ਹੈਗਾ। ਤੇ ਉਹ ਆਪੇ ਆਟੋਮੈਟਿਕਲੀ ਜਿਹੜਾ ਝੋਨਾ ਆ, ਆਹ ਜਿਹੜੀ ਬਾਸਮਤੀ ਆ, ਉਹ ਘਟ ਗਈ, ਆਟੋਮੈਟਿਕਲੀ ਘਟ ਗਈ। ਤੇ ਜਿਹੜੀ ਗੱਲ ਰਹੀ ਪਰਮਲ ਦੀ, ਜਿਹੜੀ ਗੌਰਮੈਂਟ ਦੀ ਪਰਚੇਜ ਚ ਆਉਣੀ ਆ, ਉਹ ਗੌਰਮੈਂਟ ਦੀ ਅਜੇ ਜਿਹੜੀ ਸਾਡੀ ਪਰਮਲ ਆ, ਉਹ ਥੋੜ੍ਹੀ ਅਜੇ ਲੇਟ ਆ ਅਜੇ, ਕਿਉਂਕਿ ਸਾਡੀ ਬਾਸਮਤੀ ਇਸ ਮੰਡੀ ਦੇ ਵਿੱਚ ਜ਼ਿਆਦੀ ਅਜੇ ਆ ਰਹੀ ਹੈ, ਅਜੇ ਪਰਮਲ ਦੀ ਕੋਈ ਢੇਰੀ ਆ ਨਹੀਂ ਰਹੀ ਹੈ। ਪਰਮਲ ਦੇ ਮੇਰੇ ਖਿਆਲ ਅਗਲੇ ਦਿਨਾਂ ਦੇ ਵਿੱਚ ਜਿਹੜੀ ਆ ਇਹਦੀ ਸਪੀਡ ਜਿਹੜੀ ਉਹ ਪਰਮਲ ਦੀ ਵਧੇਗੀ ਤੇ ਬਾਸਮਤੀ ਦੀ ਘਟੇਗੀ। ਫੇਰ ਇੱਕ ਬਾਸਮਤੀ ਆਉਂਦੀ ਹੈ 1121 ਜਿਹਨੂੰ ਕਹਿ ਲੈਂਦੇ, 17 18, ਇਹ 1509 ਆ, ਉਹ ਪੱਕਣ ਨੂੰ ਤਿਆਰ ਆ, ਉਹ ਆਏਗੀ, ਪਰ ਉਹਦਾ ਵੀ ਪਤਾ ਲੱਗਦਾ ਵੀ ਉਹ ਵੀ ਘਾਟੇ 'ਚ ਆ, ਘਾਟੇ 'ਚ ਮੀਨ ਜੀ ਉਹ ਵੀ ਦਾਗੀ ਹੋ ਗਈ ਆ, ਉਹ ਵੀ ਘਟੇਗੀ, ਉਹ ਵੀ ਘਟੇਗੀ।
ਮਤਲਬ ਹੜ੍ਹਾਂ ਕਰਕੇ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੈ, ਜਿੱਥੇ ਕਿਸਾਨਾਂ ਨੂੰ ਉੱਥੇ ਆੜ੍ਹਤੀਆਂ ਨੂੰ, ਮਜ਼ਦੂਰਾਂ ਨੂੰ, ਸਭ ਨੂੰ ਨਾਲ ਦੀ ਨਾਲ ਚੱਲਣਾ।
ਮੈਂ ਕਿਹਾ ਜੀ ਮਜ਼ਦੂਰ, ਕਿਸਾਨ, ਆੜ੍ਹਤੀ, ਲੇਬਰ, ਮਨੀਮ ਹਰੇਕ, ਕਿਉਂਕਿ ਰੋਟੀ ਵੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਕਿਸਾਨ ਆ, ਅਸੀਂ ਵੀ ਕਿਸਾਨ ਦੇ ਬੇਟੇ, ਕਿਸਾਨ ਆ, ਕਿਸਾਨ ਜਦੋਂ ਆਉਂਦਾ ਤੇ ਉਹ ਹਰੇਕ ਵਾਸਤੇ ਜਿਹੜਾ ਨਾ ਸਿਆਣਿਆਂ ਦੀ ਕਹਾਵਤ ਹੈ ਕਿ ਅਸੀਂ ਪੁਰਾਣੀ ਤੁਹਾਨੂੰ ਕਹਾਵਤ ਦੱਸ ਰਹੇ ਹਾਂ ਵੀ ਜਿਹੜਾ ਕੱਪੜੇ ਵਾਲਾ ਵਪਾਰੀ ਆ ਨਾ, ਕਿਤੇ ਉਹਦੇ ਕੋਲ ਕੱਪੜਾ ਲੈਣ ਚੱਲ ਜਾਈਏ ਨਾ, ਉਹ ਪੁੱਛਦਾ ਵੀ ਹੋਰ ਸ਼ਾਹ ਜੀ ਦੱਸੋ ਕਿੱਦਾਂ ਖੇਤੀਬਾੜੀ ਠੀਕ ਆ? ਉਹਦਾ ਕੋਈ ਖੇਤੀਬਾੜੀ ਨਾਲ ਕੰਸਲਟ ਨਹੀਂ, ਪਰ ਉਹਦਾ ਖੇਤੀਬਾੜੀ ਨਾਲ ਕੰਸਲਟ ਇਹ ਆ ਕਿ ਉਹ ਖੇਤੀਬਾੜੀ ਪੁੱਛਦਾ ਵੀ ਜੇ ਸ਼ਾਹ ਦੀ ਚੰਗੀ ਹੋਊਗੀ, ਪੈਸਾ ਬਾਜ਼ਾਰ 'ਚ ਆਊਗਾ ਤੇ ਕੱਪੜਾ ਲੈਣ ਇਹ ਆਊਗਾ, ਕੋਈ ਕੂਲਰ ਲੈਣ ਆਊਗਾ, ਕੋਈ ਸਾਈਕਲ ਲੈਣ ਆਊਗਾ। ਇਸ ਕਰਕੇ ਜਿਹੜਾ ਕਿਸਾਨ ਆ, ਕਿਸਾਨ ਜਿਹੜਾ ਅੰਨਦਾਤਾ ਆ, ਇੱਥੋਂ ਤੱਕ ਵੀ ਇਹ ਜਦੋਂ ਇੱਥੇ ਮੰਡੀਆਂ ਦੇ ਵਿੱਚ ਆ ਵੇਖੋ ਆ ਦਾਣੇ ਆਏ ਆ ਨਾ, ਤੇ ਇਹ ਕਬੂਤਰ ਆਉਂਦੇ ਆ, ਕਬੂਤਰ ਇਹਨਾਂ ਨੂੰ ਖਾਂਦੇ ਆ, ਉਹਨਾਂ ਲਈ ਵੀ ਵੇਖ ਲਓ ਕੁਦਰਤ ਨੇ ਅੰਨਦਾਤੇ ਨੂੰ ਮਤਲਬ ਜਿਹੜਾ ਬਣਾਇਆ ਆ। ਇੱਥੇ ਪਤਾ ਨਹੀਂ ਲੱਖਾਂ ਹੀ ਦੁਨੀਆ ਜਿਹੜੀ ਆ ਉਹ ਕਿਸਾਨ ਤੋਂ ਰੋਟੀ ਖਾਂਦੇ ਆ, ਪਰ ਕਿਸਾਨ ਵਿਚਾਰਾ ਜਿਹੜਾ ਅੱਜ ਉਹ ਬੜਾ ਮਧੋਲਿਆ ਪਿਆ, ਬੜਾ ਬਹੁਤ ਹੀ ਉਹਦੇ ਹਾਲਾਤ ਜਿਹੜੇ ਆ, ਪਰ ਉਹ ਫੇਰ ਵੀ ਉਹਦਾ ਚਿਹਰਾ ਜਿਹੜਾ ਨਾ ਕੁਦਰਤ ਨੇ ਉਹਨੂੰ ਬਣਾਇਆ ਹੀ ਇਦਾਂ ਦਾ, ਉਹਦਾ ਚਿਹਰਾ ਫੇਰ ਵੀ ਖੁਸ਼ ਹੋਣ ਦਾ ਕੋਈ ਗੱਲ ਨਹੀਂ। ਉਹਨਾਂ ਵੱਲ ਵੀ ਵੇਖੋ ਜਿਨ੍ਹਾਂ ਦਾ ਰੁੜੀ ਗਿਆ ਸਾਰਾ, ਮੇਰਾ ਤਾਂ 7 ਕੁਇੰਟਲ ਘੱਟ ਨਿਕਲਿਆ ਨਾ, ਤੇ ਉਹਨਾਂ ਵੱਲ ਵੀ ਆਂਦਾ ਵੇਹਨੇ ਆ ਜਦੋਂ ਵੀ ਜਿਨ੍ਹਾਂ ਦਾ ਰਿਹਾ ਹੀ ਕੱਖ ਨਹੀਂ, ਮੈਂ ਤੇ ਫੇਰ ਆਪਣੇ ਘਰ ਜਾ ਕੇ ਸੌਂਗਾ ਤੇ ਸਹੀ, ਆਪਣੇ ਕਮਰੇ 'ਚ ਸੌਂਗਾ। ਇਸ ਕਰਕੇ ਬਹੁਤ ਜ਼ਿਆਦਾ ਸਾਡੇ ਪੰਜਾਬ ਨਾਲ ਧੱਕਾ ਹੋਇਆ ਤੇ ਇਹ ਅਸੀਂ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਅਸੀਂ ਪਿੱਛੇ ਚਲੇ ਗਏ, 5-7 ਸਾਲ ਅਸੀਂ ਪਿੱਛੇ ਚਲੇ ਗਏ ਆ। ਤੇ ਪਰ ਇਹ ਪਰਮਾਤਮਾ ਆ, ਉਹਦੇ ਐਵੇਂ ਕਿਸੇ ਦੇ ਕਿੜਕ ਐਵੇਂ ਉਹਨੂੰ ਦੋਸ਼ੀ ਕਹਿ ਦਈਏ, ਉਹਨੂੰ ਦੋਸ਼ੀ ਕਹਿ ਦਈਏ, ਇਹਦਾ ਕੋਈ ਫਾਇਦਾ ਨਹੀਂ। ਇਹ ਪਰਮੇਸ਼ਰ ਹੀ ਆ, ਫਿਰ ਇਹਨਾਂ ਦੀ ਭਰਪਾਈ ਪਰਮੇਸ਼ਰ ਹੀ ਕਿਤੇ ਕਰੂਗਾ ਤੇ ਗੱਲ ਬਣਨੀ ਆ, ਓਨਾ ਚਿਰ ਨਹੀਂ ਬਣਨੀ।
ਸਰਕਾਰ ਤੋਂ ਕੋਈ ਆਸ ਰੱਖਦੇ?
ਸਰਕਾਰ ਤੋਂ ਅਸੀਂ ਇਹੀ ਕਹਿੰਦੇ ਆ ਕਿ ਜਿਹੜਾ ਹੁਣ ਅਗਲਾ ਸਮਾਂ ਆ ਰਿਹਾ, ਉਹ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਹੁਣ ਸ਼ੁਰੂ ਹੋਣਾ ਹੈ, ਇਹੀ ਕਿਸਾਨਾਂ ਦਾ ਜਿੰਨਾ ਕੁ ਜੋਗਾ ਰਹਿ ਗਿਆ ਹੈ, ਇਹਨੂੰ ਚੱਕ ਲਵੇ ਤੇ ਜਿਹੜਾ ਹੜ੍ਹ ਪੀੜਤ ਵਾਲੇ ਏਰੀਏ ਆ ਉਹਨਾਂ ਦੇ ਜਿਹੜਾ ਕੋਈ ਸੜਕਾਂ ਟੁੱਟ ਗਈਆਂ, ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਆ, ਉਹਨਾਂ ਨੂੰ ਜਿਹੜਾ ਢੁਕਵਾਂ ਮੁਆਵਜ਼ਾ ਜਿਹੜਾ ਉਹ ਸਰਕਾਰ ਦੇ ਦੇਵੇ, ਇਹੋ ਕੁਛ ਹੀ ਹੋ ਸਕਦਾ, ਹੋਰ ਤੇ ਇਸ ਤੋਂ ਵੱਡਾ ਕੋਈ ਗੱਲ ਨਹੀਂ ਹੈਗੀ। ਜਿਹੜੀ ਕੋਈ ਚੀਜ਼ ਰਹਿ ਗਈ ਆ ਮਤਲਬ ਪਰਮਲ, ਉਹਨੂੰ ਅਫਸਰਸ਼ਾਹੀ ਨੂੰ ਕਹਿ ਕੇ ਉਹਨੂੰ ਚੁਕਾਵੇ ਜੱਟ ਦਾ, ਕੋਈ ਨਾ ਕੁਛ ਤੇ ਉਹਦੀ ਭਰਪਾਈ ਹੋਵੇ ਵਿਚਾਰੇ ਦੀ।
ਜੀ, ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝਾ ਕੀਤੀਆਂ। ਤੁਸੀਂ ਵੇਖ ਸਕਦੇ ਹੋ ਕਿ ਮੰਡੀ ਦੇ ਜਿਹੜੇ ਹਾਲਾਤ ਨੇ ਇਸ ਵਕਤ ਕਾਫੀ ਜ਼ਿਆਦਾ ਮਾੜੇ ਹਾਲਾਤ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਆੜ੍ਹਤੀਆਂ ਨੇ ਵੀ ਇੱਥੇ ਉਹੀ ਗੱਲ ਆਖੀ ਆ, ਨਾਲ ਦੀ ਨਾਲ ਜੇਕਰ ਅਸੀਂ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਵੀ ਇਹੀ ਗੱਲ ਆਖੀ ਗਈ ਹੈ ਕਿ ਪਹਿਲੇ ਨਾਲੋਂ, ਕਿਉਂਕਿ ਪਹਿਲਾਂ ਜੇ ਆਪਾਂ ਗੱਲ ਕਰੀਏ ਹੜ੍ਹਾਂ ਤੋਂ ਪਹਿਲਾਂ, ਜੇਕਰ ਅਸੀਂ ਪਿਛਲੇ ਸੀਜ਼ਨ ਦੀ ਗੱਲ ਕਰੀਏ ਜਾਂ ਉਸ ਤੋਂ ਪਿਛਲੇ ਸੀਜ਼ਨ ਦੀ ਗੱਲ ਕਰੀਏ, ਤਾਂ ਉਹਦੇ ਮੁਤਾਬਕ ਜੇਕਰ ਹੁਣ ਬਾਸਮਤੀ ਆ ਰਹੀ ਆ ਤਾਂ 70% ਚੋਂ ਸਾਰੀ 40% ਜਿਹੜੀ ਬਾਸਮਤੀ ਇਸ ਵਕਤ ਮੰਡੀਆਂ ਦੇ ਵਿੱਚ ਆ ਰਹੀ ਆ, ਤਾਂ 30% ਦਾ ਘਾਟਾ ਜੋ ਬਾਸਮਤੀ 'ਚ ਵੀ ਪਿਆ ਤੇ ਬਾਕੀ ਫਸਲਾਂ ਦੇ ਵਿੱਚ ਵੀ ਜਿਹੜਾ ਘਾਟਾ ਆਉਣ ਵਾਲੇ ਸਮੇਂ 'ਚ ਉਹਨਾਂ ਵੱਲੋਂ ਆਖਿਆ ਗਿਆ ਕਿ ਪਏਗਾ, ਕਿਉਂਕਿ ਨੁਕਸਾਨ ਜਿਹੜਾ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਹੋਇਆ। ਤਾਂ ਮੰਡੀ ਦੇ ਹਾਲਾਤ ਜਿਹੜੇ ਨੇ ਤੁਹਾਡੇ ਨਾਲ ਉਹ ਵੀ ਸਾਂਝੇ ਕੀਤੇ ਨੇ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਹੈ ਉਹ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।